ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਹੋਰ ਮੈਂ ਚਲੋ ਤੁਹਾਨੂੰ ਕੋਈ ਨਵੀਂ ਵੈਰਾਈਟੀ ਪੇਸ਼ ਕਰ ਦਈਏ। ਆਪਣੇ ਕੋਲ ਜੀ ਅੱਜ ਆਈਟਮ ਆਈ ਹੈ ਜੀ ਇੰਡਕਸ਼ਨ, ਜਿਹਨੂੰ ਇੰਡਕਸ਼ਨ ਕਹਿੰਦੇ। ਇਹ ਆਪਣੇ ਕੋਲ ਆ ਜਾਂਦਾ ਇਨਫਰਾਰੈੱਡ। ਇਨਫਰਾਰੈੱਡ ਆ ਜਾਂਦਾ ਆ ਇਹ, ਯਾਨੀ ਕਿ ਇੱਕ ਤੇ ਇੰਡਕਸ਼ਨ ਹੁੰਦਾ ਜਿਹਦੇ ਉੱਤੇ ਇਕੱਲੇ ਸਟੀਲ ਦੇ ਭਾਂਡੇ ਚੱਲਦੇ ਨੇ। ਇਹ ਇਨਫਰਾਰੈੱਡ ਆ ਜਾਂਦਾ ਕੁੱਕਟੋਪ। ਇਹ ਚੀਜ਼ ਸੁਨੀਕੋ ਸੂਰੀਆ ਕੰਪਨੀ ਦਾ। ਆਹ ਚੀਜ਼ ਆ ਜਾਂਦੀ, ਕੁੱਕਟੋਪ ਸੁਨੀਕੋ ਸੂਰੀਆ ਕੰਪਨੀ ਦਾ ਆ ਜਾਂਦਾ। ਟੱਚ ਵਾਲਾ ਚੀਜ਼ ਸਿਸਟਮ ਹੈ। ਯਾਨੀ ਕਿ ਜਿਹੜਾ ਆਪਾਂ ਇੰਡਕਸ਼ਨ ਲੈਂਦੇ ਹਾਂ, ਇੰਡਕਸ਼ਨ ਵਾਸਤੇ ਸਾਨੂੰ ਜਿਹੜੇ ਘਰ ਦੇ ਭਾਂਡੇ ਸਾਡੇ ਜੇ ਵਰਤੋਂ 'ਚ ਨਹੀਂ ਆਉਂਦੇ, ਜਿਸ ਤਰ੍ਹਾਂ ਕੋਈ ਸਿਲਵਰ ਦਾ ਹੋ ਗਿਆ, ਕੋਈ ਸਟੀਲ ਦਾ ਭਾਂਡਾ ਹੋ ਗਿਆ, ਉਹਦੇ ਵਾਸਤੇ, ਇੰਡਕਸ਼ਨ ਵਾਸਤੇ ਸਾਨੂੰ ਵੱਖਰੇ ਕੋਈ ਭਾਂਡੇ ਲੈਣੇ ਪੈਂਦੇ ਨੇ। ਉਹਦੇ ਵਾਸਤੇ ਫਲੈਟ ਭਾਂਡੇ ਖਰੀਦਣੇ ਪੈਂਦੇ ਨੇ, ਸਭ ਕੁਝ ਯਾਨੀ ਕਿ ਦੁਬਾਰਾ ਲੈਣਾ ਪੈਂਦਾ, ਜਿਹੜੇ ਘਰ ਦੇ ਭਾਂਡੇ ਵੇਸਟ ਹੋ ਜਾਂਦੇ ਨੇ। ਇਹ ਚੀਜ਼ ਦਾ ਇਹ ਬੈਨੀਫਿਟ ਹੈ ਜੀ, ਇਹ ਚੀਜ਼ ਜੇ ਤੁਸੀਂ ਲੈਂਦੇ ਜੇ, ਇਹਦੇ ਵਿੱਚ ਤੁਹਾਨੂੰ ਇਹ ਬੈਨੀਫਿਟ ਹੈਗਾ ਕਿ ਤੁਹਾਨੂੰ ਨਵੇਂ ਭਾਂਡੇ ਕੁਝ ਖਰੀਦਣ ਦੀ ਲੋੜ ਪਏਗੀ, ਜੇ ਕੋਈ ਫਲੈਟ ਭਾਂਡਾ ਨਹੀਂ ਹੈਗਾ ਤੇ। ਬਾਕੀ ਘਰੇ ਤੁਹਾਡੇ ਕੋਲ ਫਲੈਟ ਭਾਂਡਾ ਕਿਸੇ ਵੀ ਚੀਜ਼ ਦਾ, ਚਾਹੇ ਲੋਹੇ ਦਾ, ਚਾਹੇ ਸਟੀਲ ਦਾ, ਚਾਹੇ ਪਿੱਤਲ ਦਾ ਆ, ਚਾਹੇ ਸਿਲਵਰ ਦਾ ਹੈ, ਕੋਈ ਵੀ ਭਾਂਡਾ ਤੇ ਹਰੇਕ ਭਾਂਡਾ ਚੱਲੇਗਾ। ਇਹਦੇ ਵਾਸਤੇ ਤੁਹਾਨੂੰ ਦੂਸਰਾ ਭਾਂਡਾ ਖਰੀਦਣ ਦੀ ਲੋੜ ਨਹੀਂ ਪੈਣੀ। ਸਿਰਫ ਹਾਂ ਤਦ ਖਰੀਦਣ ਦੀ ਲੋੜ ਪਏਗੀ ਜੇ ਤੁਹਾਡੇ ਕੋਲ ਫਲੈਟ ਭਾਂਡਾ ਨਹੀਂ ਹੈਗਾ। ਜੇ ਜਿਸ ਤਰ੍ਹਾਂ ਕੋਈ ਤਸਲੇ ਚੱਲਦੀ ਆ, ਥੱਲੋਂ ਹੁੰਦਾ ਗੋਲ ਹੁੰਦਾ, ਉਹ ਰਿੜਵਾਂ ਜਿਹਾ ਹੋ ਜਾਂਦਾ, ਉਹ ਫਿਰ ਤੁਹਾਨੂੰ ਯਾਨੀ ਕਿ ਫਲੈਟ ਲੈਣ ਦੀ ਲੋੜ ਪੈਣੀ। ਜੇ ਤੁਹਾਡੇ ਘਰ ਫਲੈਟ ਭਾਂਡੇ ਹੈਗੇ ਤੇ ਤੁਹਾਨੂੰ ਦੂਸਰਾ ਭਾਂਡਾ ਖਰੀਦਣ ਦੀ ਲੋੜ ਨਹੀਂ ਪਏਗੀ। ਇਹ ਚੀਜ਼ ਆ ਜਾਂਦੀ ਹੈ, ਵਧੀਆ ਚੀਜ਼ ਹੈ, ਹੈਵੀ ਬੇਸ ਬਣਿਆ ਦਾ, ਹੈਵੀ ਕੁਆਲਿਟੀ ਆ, ਟੱਚ ਆ ਭਾਂਡਾ, ਯਾਨੀ ਕਿ ਰੱਖਾਂਗੇ ਇਹਨੇ ਚੱਲਣਾ ਤੇ ਇਹ ਪਲੇਟ ਨੇ ਯਾਨੀ ਕਿ ਗਰਮ ਨਹੀਂ ਇੰਨਾ ਹੁੰਦਾ। ਇਹਨੂੰ ਚੱਲਦੇ ਨੂੰ ਹੱਥ ਵੀ ਲਗਾਵਾਂਗੇ ਤੇ ਇਹਨੂੰ ਕੁਛ ਨਹੀਂ ਹੋਣਾ, ਕੋਈ ਕਰੰਟ ਵਗੈਰਾ ਕੋਈ ਕੁਛ ਨਹੀਂ ਹੋਣਾ। ਬਸ ਇਹ ਚੀਜ਼ ਆਪਾਂ ਪੇਸ਼ ਕੀਤੀ ਆ, ਇਲੈਕਟ੍ਰੋਨਿਕ ਆਈਟਮ ਹੈ। ਜੇ ਕਿਸੇ ਵੀਰ ਭੈਣ ਭਰਾ ਨੂੰ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਜੇ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ। ਠੀਕ ਹੈ ਜੀ।